ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸਾਲ ਵੀਹ ਸੌ ਛੱਬੀ ਦਸਤਕ ਦੇਣ ਜਾ ਰਿਹਾ ਹੈ ਤੇ ਵੀਹ ਸੌ ਪੱਚੀ ਨੂੰ ਅਲਵਿਦਾ ਕਹਾਂਗੇ। ਵੀਹ ਸੌ ਪੱਚੀ ਉਤਰਾਅ ਚੜ੍ਹਾਅ ਵਾਲਾ ਸਾਲ ਰਿਹਾ, ਜਿਸ ਵਿੱਚ ਬਹੁਤ ਸਾਰੀਆਂ ਘਟਨਾਵਾਂ, ਚਾਹੇ ਉਹ ਸਿਆਸਤ ਦੇ ਪੱਖ ਤੋਂ ਸਨ, ਧਾਰਮਿਕ ਵਿਵਾਦ ਦੇ ਪੱਖ ਤੋਂ ਸਨ, ਲਾਅ ਐਂਡ ਆਰਡਰ ਦੇ ਪੱਖ ਤੋਂ ਸਨ, ਇੱਥੋਂ ਤੱਕ ਕਿ ਕੁਝ ਸਾਈਬਰ ਠੱਗੀਆਂ ਦਾ ਵੀ ਜ਼ਿਕਰ ਹੋਇਆ ਤੇ ਕੁਝ ਹਾਦਸੇ ਅਜਿਹੇ ਵਾਪਰੇ ਜਿਨ੍ਹਾਂ ਉੱਤੇ ਵੱਡੀ ਚਰਚਾ ਵੀਹ ਸੌ ਪੱਚੀ ਵਿੱਚ ਬਣੀ ਰਹੀ। ਚਰਚਾ ਇਸ ਪੱਖ ਦੀ ਵੀ ਬਣੀ ਰਹੀ ਕਿ ਬਹੁਤ ਸਾਰੀਆਂ ਚਰਚਾਵਾਂ ਵਿੱਚੋਂ ਮੁੱਦੇ ਬਣੇ ਤੇ ਮੁੱਦਿਆਂ ਤੇ ਵਿਵਾਦ ਦਿਖਾਈ ਦਿੱਤੇ। ਵਿਵਾਦ ਇਸ ਪੱਖ ਤੋਂ ਸਨ ਕਿ ਵੀਹ ਸੌ ਪੱਚੀ ਦੇ ਵਿੱਚ ਰਾਣਾ ਬਲਾਚੌਰੀਏ ਦਾ ਕਤਲ, ਗੈਂਗਸਟਰਾਂ ਵੱਲੋਂ ਬਹੁਤ ਸਾਰੇ ਅਜਿਹੇ ਵਪਾਰੀਆਂ ਤੋਂ ਫਿਰੌਤੀਆਂ ਮੰਗਣ ਦਾ ਸਿਲਸਿਲਾ ਦਿਖਾਈ ਦਿੱਤਾ ਤੇ ਬਹੁਤ ਸਾਰੇ ਅਜਿਹੇ ਵਪਾਰੀਆਂ ਦੇ ਕਤਲ ਵੀ ਦਿਖਾਈ ਦਿੱਤੇ, ਜਿਸ ਦੇ ਨਾਲ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹੀ ਨਜ਼ਰ ਆਈ। ਸਰਕਾਰ ਬਦਲਾਅ ਪੱਖ ਤੋਂ ਚੁਣੀ ਗਈ ਸੀ। ਇੱਕ ਵੱਡਾ ਬਹੁਮਤ ਸਰਕਾਰ ਨੇ ਬਾਨਵੇਂ ਵਿਧਾਇਕਾਂ ਦਾ ਹਾਸਲ ਕੀਤਾ ਤੇ ਇਸ ਬਹੁਮਤ ਦੇ ਵਿੱਚੋਂ ਨਿਕਲਿਆ ਕੀ? ਵੱਡੀ ਚਰਚਾ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਕਰਦੇ ਆ ਕਿ ਪੰਜਾਬ ਵਿੱਚ ਪੁਲਿਸ ਰਾਜ ਹੈ, ਸਰਕਾਰ ਪੁਲਿਸ ਦਾ ਆਸਰਾ ਲੈ ਕੇ ਖੁਦ ਨੂੰ ਸਥਾਪਿਤ ਕਰਦੀ ਨਜ਼ਰ ਆਈ ਆ। ਪਰ ਹੁਣ ਜਦੋਂ ਵੀਹ ਸੌ ਸਤਾਈ ਨੂੰ ਲੈ ਕੇ ਵਿਧਾਨ ਸਭਾ ਦੀ ਚੋਣ ਦਸਤਕ ਦੇਗੀ ਤਾਂ ਸਰਕਾਰ ਲਈ ਵੱਡੀ ਚੁਣੌਤੀ, ਵੱਡੀ ਕਸ਼ਮਕਸ਼ ਤੇ ਇੱਕ ਅਜਿਹੀ ਜਦੋਜਹਿਦ ਦਿਖਾਈ ਦੇਗੀ, ਕਿਉਂਕਿ ਸਰਕਾਰ ਲੋਕਾਂ ਵਿੱਚੋਂ ਭਰੋਸਾ ਵੀ ਗਵਾ ਚੁੱਕੀ ਹੈ। ਸਰਕਾਰ ਲੋਕਾਂ ਵਿੱਚ ਵਿਸ਼ਵਾਸ ਕਿਵੇਂ ਬਹਾਲ ਕਰੇਗੀ? ਅਜਿਹੇ ਤਮਾਮ ਸਵਾਲ ਜਿਹੜੇ ਆ ਉਹ ਮੌਜੂਦਾ ਸਮੇਂ ਅੰਦਰ ਬਣਦੇ ਵਿਖਾਈ ਦੇ ਰਹੇ ਆ। ਖੈਰ, ਜਿੱਥੇ ਸਰਕਾਰ ਖੁਦ ਨੂੰ ਸਥਾਪਿਤ ਕਰਨ ਲਈ, ਜਿੱਥੇ ਸਰਕਾਰ ਖੁਦ ਆਪਣੀ ਵਾਪਸੀ ਦੇ ਰਾਹ ਖੋਲ੍ਹਣ ਲਈ ਜਦੋਜਹਿਦ 'ਚ ਰਹੇਗੀ, ਉੱਥੇ ਦੂਜੀਆਂ ਸਿਆਸੀ ਧਿਰਾਂ ਦੇ ਲੋਕ ਵੀ ਸੱਤਾ ਨੂੰ ਹਾਸਲ ਕਰਨ ਲਈ ਹਰ ਹਰਬਾ ਵਰਤਣਗੇ ਕਿ ਉਹ ਵੀ ਸੱਤਾ ਨੂੰ ਪਾ ਸਕਣ। ਖੈਰ, ਇੱਕ ਵੱਡੀ ਚਰਚਾ ਪੰਜਾਬ ਦੇ ਲੋਕਾਂ ਅੰਦਰ ਦਿਖਾਈ ਦੇ ਰਹੀ ਹੈ ਕਿ ਮੁੜ ਵਾਪਸੀ ਕਰ ਸਕਦੀ ਹੈ ਕਾਂਗਰਸ, ਪਰ ਕਾਂਗਰਸ ਦੇ ਅੰਦਰ ਜਿਸ ਤਰ੍ਹਾਂ ਦੇ ਖਲਾਅ ਨੇ, ਜਿਸ ਤਰ੍ਹਾਂ ਦੀ ਖਾਨਾ ਜੰਗੀ ਹੈ, ਜਿਸ ਤਰ੍ਹਾਂ ਦੇ ਵਿਵਾਦ ਨੇ, ਜਿਸ ਤਰ੍ਹਾਂ ਮੁੱਖ ਮੰਤਰੀ ਦੇ ਚਿਹਰਿਆਂ ਨੂੰ ਲੈ ਕੇ ਇੱਕ ਵੱਡੀ ਲੜਾਈ ਹੈ, ਤਾਂ ਕਾਂਗਰਸ ਅਜੇ ਬੈਕਫੁੱਟ ਤੇ ਹੀ ਦਿਖਾਈ ਦੇ ਰਹੀ ਹੈ। ਬੇਸ਼ੱਕ ਚਰਚਾ ਵਿੱਚ ਕਾਂਗਰਸ ਹੈ, ਫਿਰ ਚਰਚਾ ਅਕਾਲੀ ਦਲ ਦੀ ਵੀ ਹੋ ਰਹੀ ਹੈ, ਭਾਜਪਾ ਦੀ ਵੀ ਹੋ ਰਹੀ ਹੈ ਤੇ ਗੱਠਜੋੜ ਦੀ ਵੀ ਹੋ ਰਹੀ ਹੈ। ਇਸ ਗੱਠਜੋੜ ਦੀ ਚਰਚਾ captainamrindersingh ਨੇ ਕੀਤੀ ਸੀ, ਕਿਉਂਕਿ ਮੁੱਦਿਆਂ ਦੇ ਆਧਾਰਿਤ ਇਹ ਅਲਾਇੰਸ ਅਟਲ ਬਿਹਾਰੀ ਵਾਜਪਾਈ ਦੇ ਸਮੇਂ ਤੋਂ ਚੱਲਿਆ ਆ ਰਿਹਾ ਸੀ, ਪਰ ਜਿਵੇਂ ਮੁੱਦਿਆਂ ਤੇ ਭਾਜਪਾ ਨੇ ਧਿਆਨ ਕੇਂਦਰਿਤ ਨਹੀਂ ਕੀਤਾ, ਕਿਉਂਕਿ ਅਕਾਲੀ ਦਲ ਦੇ ਵਿੱਚ ਅਲਾਇੰਸ ਦੇ ਵਿੱਚ ਰਹਿ ਕੇ ਬਹੁਤ ਸਾਰੇ ਪੰਜਾਬ ਦੇ ਜਿਹੜੇ ਮੁੱਦੇ ਸੀ ਉਹਨਾਂ ਦੀ ਅਣਦੇਖੀ ਕੀਤੀ ਗਈ, ਜਿਸ ਉੱਤੇ ਵੱਡੀ ਚਰਚਾ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਕਰਦੇ ਆ ਤੇ ਸੱਤਾ ਵਾਲੇ ਲੋਕ ਵੀ ਕਰਦੇ ਆ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਸ਼ਾਨੇ ਤੇ ਕਿਉਂ ਹੈ ਅਕਾਲੀ ਦਲ? ਪੰਜਾਬ ਦੇ ਮੁੱਖ ਮੰਤਰੀ ਦੇ ਨਿਸ਼ਾਨੇ ਤੇ ਕਿਉਂ ਹੈ ਭਾਜਪਾ। ਇਸ ਕਰਕੇ ਹੈ ਕਿਉਂਕਿ ਜੇ ਇਹਨਾਂ ਦਾ ਅਲਾਇੰਸ ਹੋ ਜਾਂਦਾ ਤਾਂ ਇੱਕ ਵੱਡੀ ਚਰਚਾ ਇਸ ਪੱਖ ਦੀ ਨਿਕਲੀ ਹੈ ਕਿ ਜੇ ਅਕਾਲੀ ਦਲ ਤੇ ਭਾਜਪਾ ਦਾ ਅਲਾਇੰਸ ਹੋ ਜਾਂਦਾ ਤਾਂ ਵੱਡੀ ਫੇਟ ਸੱਤਾ ਵਿੱਚ ਰਹਿਣ ਵਾਲੀ ਪਾਰਟੀ ਨੂੰ ਹੋ ਸਕਦੀ ਹੈ, ਕਿਉਂਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਡਾਇਨਾਸੌਰ ਦਾ ਵਾਪਸ ਆਉਣਾ, ਅਕਾਲੀ ਦਲ ਦੀ ਵਾਪਸੀ, ਇਸੇ ਤਰ੍ਹਾਂ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੀ ਜਿਸ ਤਰ੍ਹਾਂ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ, ਕਾਂਗਰਸ ਤੀਜੇ ਤੇ, ਭਾਜਪਾ ਚੌਥੇ ਤੇ ਰਹੀ, ਤਾਂ ਇੱਕ ਵੱਡੀ ਚਰਚਾ ਅਕਾਲੀ ਦਲ ਦੇ ਆਲੇ ਦੁਆਲੇ ਬਣਦੀ ਵਿਖਾਈ ਦਿੱਤੀ। ਤੇ ਹੁਣ ਜਦੋਂ ਚਾਹੇ ਸਪੈਸ਼ਲ ਸੈਸ਼ਨ ਸੱਦੇ ਜਾਂਦੇ ਆ ਜਾਂ ਵਿਧਾਨ ਸਭਾ ਦੇ ਆਮ ਇਜਲਾਸ ਹੋਣ, ਤਾਂ ਉੱਥੇ ਵੀ ਵੱਡੀ ਚਰਚਾ ਤੇ ਨਿਸ਼ਾਨੇ ਤੇ, ਪੰਜਾਬ ਦੇ ਮੁੱਖ ਮੰਤਰੀ ਦੇ ਨਿਸ਼ਾਨੇ ਤੇ ਅਕਾਲੀ ਦਲ ਤੇ ਭਾਜਪਾ ਹੀ ਦਿਖਾਈ ਦੇ ਰਹੇ ਆ। ਬਹੁਤ ਸਾਰੇ ਮੁੱਦੇ ਚਾਹੇ ਵੀਰ ਬਾਲ ਦਿਵਸ ਨੂੰ ਲੈ ਕੇ ਹੋਣ, ਐਸ ਵਾਈ ਐਲ ਨੂੰ ਲੈ ਕੇ ਹੋਣ, ਬੀ ਬੀ ਐਮ ਦਾ ਮੁੱਦਾ ਹੋਵੇ ਜਾਂ ਬੀ ਐਸ ਐਫ ਦਾ ਜਿਸ ਤਰ੍ਹਾਂ ਪੰਜਾਹ ਮੀਟਰ ਦਾ ਘੇਰਾ ਵਧਾਇਆ ਗਿਆ ਸੀ, ਤਾਂ ਤਮਾਮ ਮੁੱਦਿਆਂ ਦੇ ਆਲੇ ਦੁਆਲੇ ਜਿਹੜਾ ਇਹ ਕਹਿ ਸਕਦੇ ਹਾਂ ਕਿ ਇਹਦੇ ਉੱਤੇ ਇੱਕ ਵੱਡੀ ਸਰਗਰਮੀ ਜਿਹੜੀ ਆ ਉਹ ਦਿਖਾਈ ਦਿੰਦੀ ਆ। ਖੈਰ, ਇਸ ਉੱਤੇ ਵੀ ਚਰਚਾ ਹੋ ਰਹੀ ਹੈ ਕਿ ਕੀ ਸਰਕਾਰ ਮੁੜ ਰਿਪੀਟ ਕਰ ਸਕਦੀ ਹੈ, ਤਾਂ ਕਿਵੇਂ ਕਰ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਲੋਕਾਂ ਦਾ ਭਰੋਸਾ ਗਵਾਚਿਆ, ਜਿਸ ਤਰ੍ਹਾਂ ਲੋਕਾਂ ਦਾ ਵਿਸ਼ਵਾਸ ਗਵਾ ਚੁੱਕੀ ਹੈ ਸਰਕਾਰ, ਤਾਂ ਤਿੰਨ ਚਾਰ ਸਾਲਾਂ ਦੇ ਵਕਫੇ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਖਿਸਕੀ ਨਜ਼ਰ ਆ ਰਹੀ ਹੈ। ਇਹ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਵੱਡਾ ਜ਼ੋਰ ਲਾਉਣਾ ਪਏਗਾ, ਸਰਕਾਰ ਨੂੰ ਅਜਿਹੇ ਚਿਹਰਿਆਂ ਦੀ ਸ਼ਨਾਖਤ ਕਰਨੀ ਪਏਗੀ, ਕਿਉਂਕਿ ਬਾਨਵੇਂ ਦੇ ਕਰੀਬ ਜਿਹੜੇ ਵਿਧਾਇਕਾਂ ਦੀ ਚੋਣ ਆਮ ਆਦਮੀ ਪਾਰਟੀ ਨੇ ਕੀਤੀ ਸੀ, ਤਾਂ ਉਸ ਦਰਮਿਆਨ ਉਹਨਾਂ ਚਿਹਰਿਆਂ ਦੇ ਉੱਤੇ ਵੀ ਇੱਕ ਵੱਡੀ ਸਮੀਖਿਆ ਆਮ ਆਦਮੀ ਪਾਰਟੀ ਕਰਦੀ ਨਜ਼ਰ ਆਏਗੀ, ਕਿਉਂਕਿ ਬਹੁਤ ਸਾਰੇ ਅਜਿਹੇ ਵਿਧਾਇਕਾਂ ਦੀਆਂ ਟਿਕਟਾਂ ਵੀ ਕੱਟੀਆਂ ਜਾਣਗੀਆਂ। ਕੋਈ ਇੱਕਾ ਦੁੱਕਾ ਟਿਕਟ ਲੈਣ ਵਿੱਚ ਕਾਮਯਾਬ ਹੋ ਜੇ ਤਾਂ ਗੱਲ ਵੱਖਰੀ ਹੈ, ਪਰ ਲਗਭਗ ਬਹੁਤ ਸਾਰੇ ਅਜਿਹੇ ਆਮ ਆਦਮੀ ਪਾਰਟੀ ਦੇ ਉਹਨਾਂ ਵਿਧਾਇਕਾਂ ਦੀ ਟਿਕਟ ਕੱਟੀ ਜਾਏਗੀ, ਚਿਹਰੇ ਬਦਲੇ ਜਾਣਗੇ, ਤਾਂ ਅਜਿਹੇ ਕਸ਼ਮਕਸ਼ ਵਾਲਾ ਦੌਰ ਵੀਹ ਸੌ ਛੱਬੀ ਰਹੇਗਾ। ਤਾਂ ਹੁਣ ਜਿਵੇਂ ਇੱਕ ਸਪੈਸ਼ਲ ਸੈਸ਼ਨ ਪੰਜਾਬ ਦੇ ਮੁੱਖ ਮੰਤਰੀ ਨੇ ਸੱਦਿਆ ਸੀ, ਤਾਂ ਉਸ ਸੈਸ਼ਨ ਦੇ ਵਿੱਚ ਕੇਂਦਰ ਦੀਆਂ ਕੁਝ ਸਕੀਮਾਂ ਦਾ ਵਿਰੋਧ ਹੋ ਰਿਹਾ, ਜਿਸ ਤਰ੍ਹਾਂ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਉਹ ਵੀ ਨਹੀਂ ਦਿੱਤਾ ਜਾ ਰਿਹਾ। ਇੱਕ ਲੜਾਈ ਹਮੇਸ਼ਾ ਕੇਂਦਰ ਤੇ ਪੰਜਾਬ ਦੇ ਸਰਕਾਰ ਵਿਚਾਲੇ ਦਿਖਾਈ ਦਿੱਤੀ ਹੈ ਵੀਹ ਸੌ ਪੱਚੀ ਦੇ ਵਿੱਚ, ਚਾਹੇ ਪੰਜਾਬ ਦੇ ਮੁੱਦਿਆਂ ਦੇ ਆਧਾਰਿਤ ਰਹੀ, ਪਰ ਜਿਹੜੀ ਲੜਾਈ ਫਰੰਟ ਫੁੱਟ ਤੇ ਜਾ ਕੇ ਪੰਜਾਬ ਦੀ ਸਰਕਾਰ ਨੂੰ ਕੇਂਦਰ ਸਰਕਾਰ ਦੇ ਖਿਲਾਫ ਖੋਲ੍ਹਣੀ ਚਾਹੀਦੀ ਸੀ, ਉਹ ਲੜਾਈ ਕਿਤੇ ਨਾ ਕਿਤੇ ਦਿਖਾਈ ਨਹੀਂ ਦਿੱਤੀ। ਤੇ ਜਦੋਂ ਹੁਣ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਲੰਘ ਕੇ ਗਿਆ, ਜਿਹੜਾ ਜੀ ਰਾਮ ਜੀ ਸਕੀਮ ਦੇ ਵਿਰੋਧ ਵਿੱਚ ਸੀ, ਕਿਉਂਕਿ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖਿਆ ਜਾ ਰਿਹਾ ਤੇ ਕੇਂਦਰ ਵੱਲੋਂ ਜਿਸ ਤਰ੍ਹਾਂ ਇੱਕ ਅਜਿਹਾ ਬਿੱਲ ਲਿਆਂਦਾ ਜਾ ਰਿਹਾ, ਕਿਉਂਕਿ ਮਨਰੇਗਾ ਜਿਹੜੀ ਸਕੀਮ ਸੀ ਉਸ ਸਕੀਮ ਦੇ ਤਹਿਤ ਜਿਹੜੇ ਪੈਸੇ ਉਹਨਾਂ ਦਿਹਾੜੀਦਾਰ ਮਜ਼ਦੂਰਾਂ ਨੂੰ ਦਿੱਤੇ ਜਾ ਰਹੇ ਸੀ, ਤਾਂ ਹੁਣ ਸਰਕਾਰ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਕੇਂਦਰ ਸਰਕਾਰ ਦੇ ਉਸ ਬਿੱਲ ਦੇ ਖਿਲਾਫ ਵਿਰੋਧ ਜਤਾਇਆ, ਮਤਾ ਜਤਾਇਆ। ਪਰ ਚਰਚਾ ਇਸ ਪੱਖ ਦੀ ਵੀ ਨਿਕਲੀ ਹੈ ਕਿ ਬਹੁਤ ਸਾਰੇ ਵਿਰੋਧ, ਬਹੁਤ ਸਾਰੇ ਮਤੇ ਕੇਂਦਰ ਸਰਕਾਰ ਦੇ ਖਿਲਾਫ ਪਾਏ ਤਾਂ ਜਾਂਦੇ ਆ, ਪਰ ਇੱਕ ਜਿਹੜੀ ਲੜਾਈ ਆ ਉਹ ਕਿਤੇ ਨਾ ਕਿਤੇ ਦਿਖਾਈ ਨਹੀਂ ਦਿੰਦੀ। ਉਸ ਲੜਾਈ ਤੋਂ ਭੱਜਦੀ ਨਜ਼ਰ ਆਉਂਦੀ ਹੈ ਮੌਜੂਦਾ ਸਰਕਾਰ, ਜਿਸ ਦਾ ਜ਼ਿਕਰ ਪ੍ਰਗਟ ਸਿੰਘ ਨੇ ਕੀਤਾ, ਜਿਸ ਦਾ ਜ਼ਿਕਰ Partapsinghbajwa ਨੇ ਕੀਤਾ। ਜਦੋਂ ਜਦੋਂ ਅਜਿਹੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਜੀ ਰਾਮ ਜੀ ਦਾ ਵਿਰੋਧ ਹੋ ਰਿਹਾ ਸੀ, ਉੱਥੇ ਸਵਾਲ ਇਸ ਪੱਖ ਦਾ ਵੀ ਖੜਾ ਹੋ ਰਿਹਾ ਸੀ ਕਿ ਜੇ ਕੇਂਦਰ ਲੋਕ ਸਭਾ ਦਾ ਬਿੱਲ ਅਜਿਹਾ ਲੈ ਕੇ ਆ ਰਹੀ ਹੈ ਜਿਸ ਦੇ ਨਾਲ ਮਜ਼ਦੂਰਾਂ ਦੇ ਹੱਕਾਂ ਉੱਤੇ ਡਾਕਾ ਵੱਜਣ ਦਾ ਉਹ ਸਿਲਸਿਲਾ ਦਿਖਾਈ ਦੇ ਸਕਦਾ ਹੈ, ਕਿਉਂਕਿ ਕੇਂਦਰ ਜਾਣ ਜਾਣ ਕੇ ਅਜਿਹੀਆਂ ਨਬਜ਼ਾਂ ਟੋਹ ਰਿਹਾ, ਕੇਂਦਰ ਜਾਣ ਜਾਣ ਕੇ ਅਜਿਹੇ ਫੈਸਲੇ ਲੈਂਦਾ ਤੇ ਉਸ ਤੋਂ ਬਾਅਦ ਯੂ ਟਰਨ ਵੀ ਲੈਂਦਾ। ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਯੂ ਟਰਨ ਲਿਆ, ਫਿਰ ਸੈਨੇਟ ਦੀਆਂ ਚੋਣਾਂ ਦਾ ਐਲਾਨ ਕੀਤਾ, ਤਾਂ ਬਹੁਤ ਸਾਰੇ ਅਜਿਹੇ ਤਮਾਮ ਮੁੱਦਿਆਂ ਦਾ ਜਿਹੜਾ ਜ਼ਿਕਰ ਹੈ ਉਹ ਕਰਨਾ ਇਸ ਕਰਕੇ ਵਾਜਬ ਹੈ ਕਿ ਕੇਂਦਰ ਪੰਜਾਬ ਦੇ ਲੋਕਾਂ ਦੀ ਨਬਜ਼ ਟੋਹ ਰਿਹਾ। ਇੱਕ ਅਜਿਹੇ ਮੌਕੇ ਦੀ ਤਲਾਸ਼ 'ਚ ਭਾਜਪਾ ਦਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਜਦੋਂ captainamrindersingh ਅਜਿਹੀਆਂ ਗੱਲਾਂ ਦਾ, ਅਲਾਇੰਸ ਦਾ ਜ਼ਿਕਰ ਕਰ ਰਹੇ ਹੋਣ, ਸੁਖਬੀਰ ਬਾਦਲ ਦੀ ਫੇਵਰ 'ਚ ਦਿਖਾਈ ਦੇ ਰਹੇ ਹੋਣ, ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਮੁਖਾਲਫਤ ਕਰ ਰਹੇ ਹੋਣ, ਤਾਂ ਦੂਜੇ ਪਾਸੇ ਚਰਚਾ ਇਸ ਪੱਖ ਦੀ ਵੀ ਨਿਕਲੀ ਆ, ਕਿਉਂਕਿ ਜਿਵੇਂ ਸੁਖਜਿੰਦਰ ਰੰਧਾਵਾ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਕਰਦੇ ਨਜ਼ਰ ਆਏ, captainamrindersingh ਸੁਖਬੀਰ ਦੀਆਂ ਕਰਦੇ ਨਜ਼ਰ ਆਏ, ਤਾਂ ਅਜਿਹੀਆਂ ਚਰਚਾ ਦੇ ਵਿੱਚ ਇੱਕ ਸਿਆਸੀ ਜਿਹੜੀ ਲੜਾਈ ਹੈ, ਜਿਹੜੀ ਸਿਆਸੀ ਜੰਗ ਹੈ, ਉਹ ਜ਼ਰੂਰ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਆ। ਤਾਂ ਸਵਾਲ ਇਹੀ ਪੈਦਾ ਹੋ ਰਿਹਾ ਕਿ ਵੀਹ ਸੌ ਛੱਬੀ ਜਿਹੜਾ ਉਹ ਇੱਕ ਅਜਿਹੀਆਂ ਸਿਆਸੀ ਸਰਗਰਮੀਆਂ ਦਾ ਪੰਜਾਬ ਕੇਂਦਰ ਬਣੇਗਾ। ਹਰ ਸਿਆਸੀ ਪਾਰਟੀ ਇੱਕ ਅਜਿਹੀ ਲੜਾਈ ਦੇ ਵਿੱਚ ਦਿਖਾਈ ਦੇਗੀ। ਪੂਰਾ ਸਾਲ ਹੀ ਇੱਕ ਦੂਜੇ ਉੱਤੇ ਇਲਜ਼ਾਮ ਤਰਾਸ਼ੀ, ਦੋਸ਼ ਮੜ੍ਹੇ ਜਾਣੇ ਆ, ਪਰ ਅਹਿਮ ਮੁੱਦਿਆਂ ਤੋਂ ਗਾਇਬ ਰਹੇਗਾ ਪੰਜਾਬ, ਕਿਉਂਕਿ ਪੰਜਾਬ ਸਫ਼ਰ ਕਰ ਰਿਹਾ। ਪੰਜਾਬ ਚਾਰ ਲੱਖ ਕਰੋੜ ਦੇ ਕਰਜ਼ੇ ਹੇਠ ਦਬਿਆ ਨਜ਼ਰ ਆ ਰਿਹਾ। ਵੱਖ-ਵੱਖ ਵਿਭਾਗਾਂ ਦੀਆਂ ਦੇਣਦਾਰੀਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਲਾ ਲਓ, ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਸਰਕਾਰ ਇਹ ਗੱਲ ਕਹਿ ਰਹੀ ਹੈ ਜਿਹੜੀ ਸੱਤਾ ਵਿੱਚ ਹੈ ਕਿ ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ, ਇਸੇ ਤਰ੍ਹਾਂ ਬੱਸਾਂ ਦਾ ਸਫ਼ਰ ਫ੍ਰੀ ਕੀਤਾ, ਇੱਕ ਉਹ ਗਰੰਟੀ ਜਿਹੜੀ ਗਰੰਟੀ ਅਜੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਉਹ ਮਤਾ ਲੈ ਕੇ ਆਵਾਂਗੇ ਜਿਹੜਾ ਔਰਤਾਂ ਨੂੰ ਇੱਕ ਹਜ਼ਾਰ ਰੁਪਈਆ ਦੇਣਾ, ਤਾਂ ਉਸ ਦੇ ਨਾਲ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਦਾ ਬੋਝ ਬਣੇਗਾ। ਉਹ ਲਿਮਟਾਂ, ਉਹ ਕਰਜ਼ਾ ਜਿਹੜਾ ਸੱਤਾ ਵਿੱਚ ਰਹਿਣ ਵਾਲੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਲਿਮਟਾਂ ਵੀ ਕ੍ਰੋਸ ਕਰ ਗਈ ਹੈ। ਕਹਿ ਸਕਦੇ ਹਾਂ ਕਿ ਕੇਂਦਰ ਵੱਲੋਂ ਅਜਿਹੇ ਕਰਜ਼ੇ ਨਹੀਂ ਦਿੱਤੇ ਜਾ ਸਕਦੇ ਜਿਹਦੇ ਨਾਲ ਪੰਜਾਬ ਚੱਲ ਸਕੇ, ਪਰ ਪੰਜਾਬ ਨੂੰ ਜਿਸ ਤਰ੍ਹਾਂ ਸਿਆਸਤਦਾਨਾਂ ਨੇ ਮਾਰਨਾ ਸ਼ੁਰੂ ਕੀਤਾ ਹੋਇਆ, ਤਾਂ ਫਿਰ ਅਗਲਾ ਮੌਕਾ ਕਿਸ ਨੂੰ? ਅਗਲਾ ਮੌਕਾ ਕੀ ਮੁੜ ਇਸੇ ਸਰਕਾਰ ਨੂੰ, ਕੀ ਅਗਲਾ ਮੌਕਾ ਭਾਜਪਾ ਨੂੰ, ਜਿਹੜਾ ਇਹ ਕਹਿ ਰਹੀ ਹੈ ਕਿ ਇੱਕ ਮੌਕਾ ਹੁਣ ਸਾਨੂੰ ਦੇ ਕੇ ਵੇਖ ਲਓ, ਜਾਂ ਪੰਜਾਬ ਜਿਸ ਤਰ੍ਹਾਂ ਵੈਂਟੀਲੇਟਰ ਤੇ ਪਿਆ, ਪੰਜਾਬ ਨੂੰ ਜਿਸ ਤਰ੍ਹਾਂ ਇਹਨਾਂ ਸਿਆਸਤਦਾਨਾਂ ਨੇ ਝੰਬਿਆ, ਹਰ ਸਿਆਸੀ ਪਾਰਟੀ ਨੇ ਝੰਬਿਆ, ਤਾਂ ਵੀਹ ਸੌ ਪੱਚੀ ਦੇ ਅੰਦਰ ਵੀ ਅਜਿਹੇ ਮੁੱਦੇ ਜਿਹੜੇ ਆ, ਚਾਹੇ ਉਹ ਜਿਮਨੀ ਚੋਣਾਂ ਨੂੰ ਲੈ ਕੇ ਸੀ, ਚਾਹੇ ਵੀਹ ਸੌ ਪੱਚੀ ਦੇ ਵਿੱਚ ਸਾਰਾ ਸਾਲ ਜਿਮਨੀ ਚੋਣਾਂ ਦੇ ਅੰਦਰ ਦਿਖਾਈ ਦਿੱਤਾ, ਚੋਣ ਮੋਰਚੇ ਦਿਖਾਈ ਦਿੱਤਾ, ਜਿਸ ਦੇ ਵਿੱਚ ਸਰਕਾਰ ਦੀ ਮਸ਼ੀਨਰੀ ਦੀ ਗੱਲ ਹੋਈ ਕਿ ਸਰਕਾਰ ਕਿਵੇਂ ਜਿਮਨੀ ਚੋਣਾਂ ਵਿੱਚ ਮਸ਼ੀਨਰੀ ਨੂੰ ਝੋਕਦੀ ਹੈ, ਕਿਸ ਤਰ੍ਹਾਂ ਡੰਡਾ ਤੰਤਰ, ਕਿਸ ਤਰ੍ਹਾਂ ਧੱਕਾ ਤੰਤਰ ਜਿਹੜਾ ਉਹ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣਿਆ ਰਿਹਾ। ਤਾਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਇਸ ਪੱਖ ਦੀਆਂ ਵੀ ਨਜ਼ਰ ਆਈਆਂ, ਜਿਵੇਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਹੋਈ, ਉਹਦੇ ਵਿੱਚ ਪੰਜਾਬ ਪੁਲਿਸ ਦੇ ਚਾਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਵੀ ਸੀਬੀਆਈ ਦੇ ਕੋਲੇ ਕੇਸ ਗਿਆ। ਫਿਰ ਹੁਣ ਉਹ ਦੋਸ਼ ਪੱਤਰ ਦਾਖਲ ਹੋਣ ਜਾ ਰਹੇ ਆ। ਸੀਬੀਆਈ ਅਦਾਲਤ ਕੀ ਫੈਸਲਾ ਲੈਂਦੀ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਸੀਬੀਆਈ ਨੇ ਆਪਣੀ ਜਾਂਚ ਦੇ ਵਿੱਚ ਕੁਝ ਧਾਰਾਵਾਂ ਦੇ ਨਾਲ ਛੇੜਛਾੜ ਕੀਤੀ ਹੈ, ਜਿਸ ਕਰਕੇ ਇਹ ਕੇਸ ਕਮਜ਼ੋਰ ਜਿਹੜਾ ਪੈਂਦਾ ਵਿਖਾਈ ਦੇ ਰਿਹਾ। ਪਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਰਿਤੂ ਬਾਠ ਨੇ ਗੱਲ ਕਹੀ ਹੈ ਕਿ ਉਹ ਅਖੀਰ ਤੱਕ ਅਜਿਹੀ ਲੜਾਈ ਨੂੰ ਜ਼ਰੂਰ ਅੱਗੇ ਜਾਰੀ ਰੱਖਣਗੇ। ਪਰ ਅਜਿਹੀਆਂ ਘਟਨਾਵਾਂ ਦੇ ਨਾਲ ਨਾਲ ਜਿਵੇਂ ਕੰਚਨਪ੍ਰੀਤ ਕੌਰ ਦਾ ਮਸਲਾ ਸੀ, ਉਹ ਕਿਵੇਂ ਨੇਪਾਲ ਤੋਂ ਭਾਰਤ ਆਉਂਦੀ ਹੈ, ਫਿਰ ਇੱਕ ਇਨਵੈਸਟੀਗੇਸ਼ਨ, ਫਿਰ ਜ਼ਮਾਨਤ ਹੋ ਜਾਣੀ, ਫਿਰ ਜ਼ਮਾਨਤ ਰੱਦ ਹੋ ਜਾਣੀ, ਤਮਾਮ ਇਹ ਘਟਨਾਕ੍ਰਮ ਜਿਹੜੇ ਆ ਉਹ ਕਿਤੇ ਨਾ ਕਿਤੇ ਦਿਖਾਈ ਦਿੰਦੇ ਆ। ਤਾਂ ਅਜਿਹੇ ਘਟਨਾਕ੍ਰਮਾਂ ਦੇ ਵਿੱਚ ਇੱਕ ਸਾਈਬਰ ਠੱਗੀ ਦਾ ਜ਼ਿਕਰ ਜਦੋਂ ਸਾਲ ਦੇ ਅੰਤ ਵਿੱਚ ਹੁੰਦਾ ਤਾਂ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਦੇ ਨਾਲ ਅੱਠ ਕਰੋੜ ਦੀ ਠੱਗੀ ਵੱਜਦੀ ਆ। ਹੁਣ ਕਿਹਾ ਜਾ ਰਿਹਾ ਕਿ ਪੰਜਾਬ ਪੁਲਿਸ ਨੇ ਦੋ ਦੇ ਕਰੀਬ ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੂੰ ਜਲਦ ਪਟਿਆਲਾ ਲਿਆਂਦਾ ਜਾਏਗਾ, ਕਿਉਂਕਿ ਸਾਈਬਰ ਠੱਗੀ ਦਾ ਮਸਲਾ ਸੀ, ਕਾਫੀ ਖਾਤੇ ਸੀਜ਼ ਕੀਤੇ ਗਏ। ਪਰ ਇਸ ਦੇ ਨਾਲ ਸਵਾਲ ਇਹ ਵੀ ਖੜੇ ਹੋਏ ਕਿ ਅੱਠ ਕਰੋੜ ਰੁਪਏ ਤਨਖਾਹ ਦੇ ਨਾਲ ਤਾਂ ਇਕੱਠੇ ਨਹੀਂ ਕੀਤੇ ਜਾ ਸਕਦੇ। ਪਰ ਜਿੱਥੇ ਪੰਜਾਬ ਪੁਲਿਸ ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਪੱਖਾਂ ਤੋਂ ਸਾਈਬਰ ਠੱਗਾਂ ਤੱਕ ਪਹੁੰਚਣ ਦਾ ਜ਼ੋਰ ਲਗਾ ਰਹੀ ਹੈ, ਤਾਂ ਕਹਿ ਸਕਦੇ ਆ ਕਿ ਅਮਰ ਸਿੰਘ ਚਾਹਲ ਦੀ ਉਹ ਜਾਂਚ ਕਦੋਂ ਹੋਏਗੀ ਕਿ ਅੱਠ ਕਰੋੜ ਰੁਪਏ ਕਿਵੇਂ ਤੇ ਕਿੱਥੋਂ ਆਏ, ਭਾਵੇਂ ਉਹ ਰਿਸ਼ਤੇਦਾਰਾਂ ਤੋਂ ਲਏ ਹੋਣ, ਪਰ ਜਦੋਂ ਖੁਦਕੁਸ਼ੀ ਦੇ ਨਾਲ ਜੁੜ ਗਿਆ ਹੋਵੇ ਤਾਂ ਸਵਾਲ ਇਹ ਵੀ ਪੈਦਾ ਹੋ ਰਿਹਾ ਕਿ ਕਈ ਵਾਰ ਵਿਅਕਤੀ ਅਜਿਹੇ ਖੁਦਕੁਸ਼ੀ ਦੇ ਕਦਮ ਜਦੋਂ ਚੁੱਕਦੇ ਆ ਤਾਂ ਕਿਤੇ ਨਾ ਕਿਤੇ ਪੈਸੇ ਨਾ ਮੁੜਨ ਦਾ ਸਿਲਸਿਲਾ ਵੀ ਹੁੰਦਾ ਕਿ ਰਿਸ਼ਤੇਦਾਰਾਂ ਤੋਂ ਜਿਹੜੇ ਪੈਸੇ ਲਏ ਹੁੰਦੇ ਆ ਤਾਂ ਜਦੋਂ ਰਿਸ਼ਤੇਦਾਰ ਮੰਗਣ ਤਾਂ ਕਿਤੇ ਨਾ ਕਿਤੇ ਪੈਸੇ ਮੋੜਨੇ ਬੜੇ ਔਖੇ ਹੋ ਜਾਂਦੇ ਆ। ਅਜਿਹੀ ਵੱਡੀ ਰਕਮ ਜਿਹੜੀ ਅੱਠ ਕਰੋੜ ਦੀ ਦਾ ਜ਼ਿਕਰ ਕੀਤਾ ਸੀ, ਤੇ ਇਸੇ ਸਾਲ ਦੇ ਅਖੀਰ ਦੇ ਵਿੱਚ ਪਟਿਆਲਾ ਦੇ ਵਿੱਚ ਇੱਕ ਅਜਿਹਾ ਰੋਡ ਰੇਜ ਮਾਮਲਾ ਦਿਖਾਈ ਦਿੰਦਾ, ਜਿਸ ਦੇ ਵਿੱਚ ਮੈਡੀਕਲ ਦੀਆਂ ਤਿੰਨ ਵਿਦਿਆਰਥਣਾਂ ਦੇ ਵਿੱਚੋਂ ਇੱਕ ਮੀਨਾਕਸ਼ੀ ਜਿਹੜੀ ਪਾਤੜਾਂ ਦੀ ਰਹਿਣ ਵਾਲੀ ਸੀ, ਉਹ ਕਿਤੇ ਨਾ ਕਿਤੇ ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਜਦੋਂ ਪੰਜਾਬ ਪੁਲਿਸ, ਪਟਿਆਲਾ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਤਾਂ ਕਿਹਾ ਜਾ ਰਿਹਾ ਕਿ ਥਾਰ ਵਾਲੀ ਇੱਕ ਬੀਬੀ ਨੇ ਇਹਨਾਂ ਮੈਡੀਕਲ ਵਿਦਿਆਰਥਣਾਂ ਨੂੰ ਟੱਕਰ ਮਾਰੀ ਸੀ, ਪਰ ਅਜੇ ਵੀ ਉਸ ਥਾਰ ਵਾਲੀ ਬੀਬੀ ਦੀ ਸ਼ਨਾਖਤ ਜਿਹੜੀ ਹੈ ਲੁਕਾਈ ਜਾ ਰਹੀ ਹੈ। ਕਿਤੇ ਨਾ ਕਿਤੇ ਪੁਲਿਸ ਬਚਾਅ ਪੱਖ ਦੇ ਵਿੱਚ ਦਿਖਾਈ ਦੇ ਰਹੀ ਹੈ, ਜਿਸ ਤਰ੍ਹਾਂ ਅਮਰ ਸਿੰਘ ਚਾਹਲ ਨੂੰ ਬਚਾਇਆ ਜਾ ਰਿਹਾ, ਜਿਸ ਤਰ੍ਹਾਂ ਇਸ ਤਿੰਨ ਵਿਦਿਆਰਥਣਾਂ ਦੇ ਘਟਨਾਕ੍ਰਮ ਦੇ ਵਿੱਚ ਪੁਲਿਸ ਕੁਝ ਸ਼ਨਾਖਤ, ਕੁਝ ਚਿਹਰਿਆਂ ਨੂੰ ਲੁਕਾਉਣ ਦਾ ਯਤਨ ਕਰ ਰਹੀ ਹੈ। ਪਰ ਚਰਚਾ ਦਰਮਿਆਨ ਜਿਵੇਂ ਅਮਰ ਸਿੰਘ ਚਾਹਲ ਦੀ ਜਾਨ ਬਚਾਈ ਗਈ ਹੈ, ਤਾਂ ਵੱਡੇ ਘਟਨਾਕ੍ਰਮ ਪੰਜਾਬ ਪੁਲਿਸ ਦੇ ਕੁਝ ਕਰਮਚਾਰੀ ਜਿਵੇਂ ਗੇਟ ਟੱਪਦੇ ਨਜ਼ਰ ਆਏ, ਐਸਐਚਓ ਅਰਬਨ ਸਟੇਟ ਗੁਰਪ੍ਰੀਤ ਸਿੰਘ ਸਮਾਓ ਜਿਹੜੇ ਆ ਉਹ ਗੇਟ ਟੱਪ ਕੇ ਅਮਰ ਸਿੰਘ ਚਾਹਲ ਦੀ ਜਾਨ ਬਚਾਉਂਦੇ ਆ। ਤਾਂ ਵੱਡੇ ਘਟਨਾਕ੍ਰਮ ਵੀਹ ਸੌ ਪੱਚੀ ਦੇ ਅੰਦਰ ਰਹੇ ਲਾਅ ਐਂਡ ਆਰਡਰ, ਰਾਣਾ ਬਲਾਚੌਰੀਏ ਦਾ ਕਤਲ, ਕਿਵੇਂ ਕਬੱਡੀ ਦੇ ਉੱਤੇ ਸਵਾਲ ਖੜੇ ਹੋਏ ਕਿ ਕਬੱਡੀ ਹੋਏਗੀ ਜਾਂ ਨਹੀਂ ਹੋਏਗੀ। ਇਸੇ ਤਰ੍ਹਾਂ ਇਹ ਕਹਿ ਲਓ ਕਿ ਐਨਕਾਊਂਟਰ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਦੇ ਮੱਦੇਨਜ਼ਰ ਐਨਕਾਊਂਟਰ ਦਿਖਾਈ ਦਿੱਤੇ, ਲੱਤਾਂ 'ਚ ਗੋਲੀਆਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਗੈਂਗਸਟਰਾਂ ਦੀਆਂ ਮਾਰੀਆਂ ਗਈਆਂ। ਉਹਨਾਂ ਥਾਵਾਂ ਨੂੰ ਲੈ ਕੇ ਇੱਕ ਵੱਡੀ ਨਾਭੇ ਦੇ ਉੱਤੇ ਇੱਕ ਐਨਕਾਊਂਟਰ ਹੋਇਆ ਸੀ, ਨਾਭੇ ਦੇ ਵਿੱਚ ਰੁਪਿੰਦਰ ਨਾਂ ਦੇ ਇੱਕ ਲੜਕੇ ਦਾ, ਤਾਂ ਉਸ ਦਾ ਅਗਵਾ ਕਰਕੇ ਐਨਕਾਊਂਟਰ ਕੀਤਾ ਗਿਆ ਤੇ ਉਹ ਵੀ ਮਾਮਲਾ ਹਾਈ ਕੋਰਟ ਦੇ ਵਿੱਚ ਆ। ਤਾਂ ਇਹ ਕਹਿ ਲਓ ਕਿ ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਦੇ ਉਹਨਾਂ ਲੋਕਾਂ ਦੇ ਕੀਤੇ ਜਾ ਰਹੇ ਐਨਕਾਊਂਟਰ ਵੀ ਸਵਾਲਾਂ ਦੇ ਕਟਹਿਰੇ ਵਿੱਚ ਜਿਹੜੇ ਆ ਉਹ ਕਿਤੇ ਨਾ ਕਿਤੇ ਦਿਖਾਈ ਦਿੰਦੇ। ਲਾਅ ਐਂਡ ਆਰਡਰ ਦੀ ਸਥਿਤੀ ਦੇ ਬਾਰੇ ਤਾਂ ਆਪਾਂ ਗੱਲ ਕਰ ਹੀ ਚੁੱਕੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਅੰਦਰ ਤੇ ਸਿਆਸੀ ਮਾਹੌਲ ਤੇ ਸਿਆਸੀ ਸਰਗਰਮੀਆਂ ਵਾਲਾ ਵੀਹ ਸੌ ਛੱਬੀ ਰਹਿਣ ਵਾਲਾ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।